ਨਹੀਂ ਆ ਤੁਸੀਂ ਮੇਰੀ ਪਰਸ- ਨਹੀਂ, ਤੁਸੀਂ ਬਿਲਕੁਲ ਨਹੀਂ ਪੁੱਛ ਸਕਦੇ, ਸੌਰੀ।
ਨਹੀਂ, ਰਾਈਟ ਸਵਾਲ ਪੁੱਛਣ ਦਾ ਤਾਂ ਹੈ ਨਾ। ਨਹੀਂ, ਸਵਾਲ ਹੀ ਪੁੱਛਿਆ ਮੈਂ ਤੁਹਾਨੂੰ।
ਨੋ, ਮੈਂ ਜਾ ਰਿਹਾ, ਮੈਂ ਕੋਈ PODCAST ਨਹੀਂ ਕਰਨਾ ਤੁਹਾਡੇ ਨਾਲ।
ਨਹੀਂ, ਆਨਸਰ ਤਾਂ Answer ਦੇ ਦਿਓ।
Thank you so much. ਨੋ, ਮੈਨੂੰ ਮਿਲ ਗਈ ਬਹੁਤ ਇੱਜ਼ਤ।
ਠੀਕ ਹੋਵੋਗੇ, ਖੁਸ਼ ਹੋਵੋਗੇ। ਤੇ ਕੱਲ ਦੀ ਮੇਰੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਇੰਸਟਾਗ੍ਰਾਮ ਤੇ, ਤੇ ਮੈਨੂੰ ਮੇਰੀ ਫੈਮਿਲੀ, ਫਰੈਂਡਸ, ਮੀਡੀਆ, ਪੰਜਾਬੀ ਇੰਡਸਟਰੀ ਤੋਂ ਬੜੇ ਜਣਿਆਂ ਦੇ ਕਾਲਸ ਆਏ for support. Thank you so much first of all. ਤੇ ਸੈਕੰਡ ਥਿੰਗ, ਦੇਖੋ, ਮੈਨੂੰ ਪਹਿਲੇ ਤੇ ਮੈਂ ਕਵਾਂਗਾ ਰੱਬ ਨੇ ਮੈਨੂੰ ਜਿਵੇਂ ਦਾ ਵੀ ਜੋ ਵੀ ਬਣਾਇਆ, I accepted that thing, I am so happy in my life, ਠੀਕ ਹੈ। ਤੇ ਮੈਨੂੰ ਰੱਬ ਨੇ ਜੋ ਕੁਝ ਵੀ ਦਿੱਤਾ, ਜੋ ਕੁਝ ਮੈਂ ਅਚੀਵ ਕੀਤਾ ਆਪਣੀ ਜ਼ਿੰਦਗੀ ਵਿੱਚ, ਸ਼ੁਕਰਗੁਜ਼ਾਰ ਹਾਂ ਮੈਂ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ। ਤੇ ਦੂਜੀ ਗੱਲ, ਦੇਖੋ, ਜਦੋਂ ਅਸੀਂ ਕਿਸੇ PODCAST ਇੰਟਰਵਿਊ ਤੇ ਜਾਂਦੇ ਆ, ਆਫ ਕੋਰਸ ਹੋਸਟ ਕੋਲ ਸਾਰੇ ਰਾਈਟਸ ਹੁੰਦੇ ਆ, ਉਹ ਸਾਨੂੰ ਕੁਝ ਵੀ ਪੁੱਛ ਸਕਦੇ ਆ, ਠੀਕ ਹੈ। ਬਟ ਅਸੀਂ ਉਹ ਪੁੱਛਣ ਸਾਡੇ ਕੋਲ ਉਹ ਚੀਜ਼ਾਂ ਜੋ ਅਸੀਂ ਸੋਸ਼ਲੀ ਪਬਲਿਕਲੀ ਪੋਸਟ ਕਰਦੇ ਆ, ਉਹਨਾਂ ਕੋਲ ਕੋਈ ਰਾਈਟ ਨਹੀਂ ਹੁੰਦਾ ਕਿ ਉਹ ਸਾਡੀ ਬਹੁਤ ਜ਼ਿਆਦਾ ਪਰਸਨਲ ਲਾਈਫ ਵਿੱਚ ਜਾ ਕੇ ਸਾਨੂੰ ਕੁਐਸਚਨਸ ਪੁੱਛਣ, ਠੀਕ ਹੈ। ਜਿਨ੍ਹਾਂ ਚੀਜ਼ਾਂ ਬਾਰੇ ਅਸੀਂ ਕਦੀ ਪੋਸਟ ਹੀ ਨਹੀਂ ਕਰਦੇ, ਜਾਂ ਆਪਣੀ ਪਰਸਨਲ ਲਾਈਫ ਜਾਂ ਆਪਣੀ ਫੈਮਿਲੀ ਜਾਂ ਕੁਛ ਐਵੇਂ ਦਾ ਅਸੀਂ ਕਦੀ ਸ਼ੋਅ ਹੀ ਨਹੀਂ ਕਰਦੇ ਜਿਹੜੀ ਚੀਜ਼ ਨੂੰ, ਹੈ ਨਾ। ਜੋ ਸੋਸ਼ਲ ਮੀਡੀਆ ਤੇ ਅਸੀਂ ਪੋਸਟ ਕਰ ਰਹੇ ਹਾਂ, ਜੋ ਸੋਸ਼ਲੀ ਅਸੀਂ ਦਿਖਾ ਰਹੇ ਹਾਂ, ਤੁਸੀਂ ਉਹਦੇ ਰਿਗਾਰਡਿੰਗ ਜੋ ਮਰਜ਼ੀ ਕੁਐਸਚਨ ਪੁੱਛੋ, ਹੈ ਨਾ, ਉਸ ਚੀਜ਼ ਲਈ ਬੰਦਾ ਰੈਡੀ ਵੀ ਹੁੰਦਾ ਹੈ ਨਾ। ਤੇ ਨਾ ਕਿ ਕੁਛ ਇਹੋ ਜਿਹਾ ਕੁਐਸਚਨ ਪੁੱਛੋ ਕਿ ਜਿਹੜਾ ਬੰਦੇ ਨੂੰ ਹਰਟ ਕਰ ਜੇ, ਬੰਦੇ ਨੂੰ ਪਿੰਚ ਕਰ ਜੇ, ਉਹਦੀ ਪਰਸਨਲ ਲਾਈਫ ਨੂੰ ਇਫੈਕਟ ਕਰੇ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਸੀਗਾ। ਮੈਂ ਕੋਈ ਕੰਟਰੋਵਰਸੀ ਨਹੀਂ ਚਾਹੁੰਦਾ, ਨਾ ਮੈਂ ਕੰਟਰੋਵਰਸੀ ਕਰਨੀ ਆ। ਬਸ ਮੈਂ ਆਪਣਾ ਪੱਖ ਰੱਖਣਾ ਚਾਹੁੰਦਾ ਸੀ। ਮੇਰੇ ਸਪੋਰਟਰਸ, ਮੇਰੇ ਇੰਸਟਾਗ੍ਰਾਮ ਫੈਮਿਲੀ ਸਭ ਚਾਹੁੰਦੇ ਸੀ ਕਿ ਮੈਂ ਵੀ ਆਪਣਾ ਪੱਖ ਰੱਖਾਂ, ਸੋ that's why ਮੈਂ ਵੀਡੀਓ ਬਣਾਉਣ ਦਾ ਮੇਰਾ ਮੇਨ ਮੋਟਿਵ ਸੀਗਾ। ਬਾਕੀ ਪ੍ਰਮਾਤਮਾ ਸਭਨਾਂ ਦਾ ਭਲਾ ਕਰੇ, ਸਭਨਾਂ ਨੂੰ ਖੁਸ਼ੀਆਂ ਦੇਵੇ, ਵਾਹਿਗੁਰੂ ਮਿਹਰ ਕਰੇ ਤੁਹਾਡੇ ਸਾਰਿਆਂ ਉੱਤੇ।